ਅਮਰੀਕਾ ਦੇ ਸਮਲਿੰਗੀ ਨਾਈਟ ਕਲੱਬ ਤੇ ਹਮਲੇ ਦੀ ਜ਼ਿੰਮੇਵਾਰੀ ਖਤਰਨਾਕ ਅੱਤਵਾਦੀ ਜਥੇਬੰਦੀ ਇਸਲਾਮਿਕ ਸਟੇਟ ਨੇ ਲਈ ਹੈ। ਅਲਬਾਇਨ ਰੇਡੀਓ ਤੇ ਜਥੇਬੰਦੀ ਨੇ ਜ਼ਿੰਮੇਵਾਰੀ ਲੈਂਦਿਆਂ ਕਿਹਾ ਕਿ ਅਮਰੀਕਾ ਨੂੰ ਵਿਖਾ ਦਿੱਤਾ ਹੈ ਕਿ ਉਹ ਕਿਤੇ ਵੀ ਪਹੁੰਚ ਸਕਦੇ ਨੇ। ਅਮਰੀਕਾ ਦੇ ਸ਼ਹਿਰ ਔਰਲੈਂਡੋ ਵਿੱਚ ਸਮਲਿੰਗੀ ਨਾਈਟ ਕਲੱਬ ਵਿੱਚ ਐਤਵਾਰ ਨੂੰ ਹੋਈ ਫਾਇਰਿੰਗ ਵਿੱਚ 50 ਲੋਕਾਂ ਦੀ ਮੌਤ ਹੋ ਗਈ ਸੀ। ਅਮਰੀਕਾ ਦੀ ਸੰਘੀ ਬਿਊਰੋ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹਨਾਂ ਨੂੰ ਇਸ ਗੱਲ ਦੇ ਠੋਸ ਸਬੂਤ ਮਿਲੇ ਹਨ ਕਿ ਇੰਟਰਨੈਟ ਦੇ ਜ਼ਰੀਏ ਹੀ ਔਰਲੈਂਡੋ ਹਮਲਾਵਰ ਦੇ ਸ਼ੱਕੀ ਉਮਰ ਮਤੀਨ ਦੀ ਵਿਚਾਰਧਾਰਾ ਬਦਲੀ ਹੈ। FBI ਦੇ ਨਿਰਦੇਸ਼ਕ ਜੇਮਸ ਕੌਮੀ ਨੇ ਦੱਸਿਆ ਕਿ ਇੰਟਰਨੈਟ ਦੇ ਜ਼ਰੀਏ ਹੀ ਸ਼ੱਕੀ ਉਮਰ ਐਸ ਮਤੀਨ ਦੀ ਵਿਚਾਰਧਾਰਾ ਵਿੱਚ ਬਦਲਾਅ ਆਇਆ ਹੈ। ਹਾਲੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਉਹ ਕਿਹੜੇ ਸੰਗਠਨ ਦਾ ਸਮਰਥਕ ਸੀ, ਪਰ ਨਾਈਟ ਕਲੱਬ ਤੋਂ ਫੋਨ ਕਰਕੇ ਉਸਨੇ ਕਿਹਾ ਸੀ ਕਿ ਉਹ ਅੱਤਵਾਦੀ ਸੰਗਠਨ IS ਲਈ ਇਹ ਸਭ ਕੁਝ ਕਰ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਕਿਹਾ ਕਿ ਫਲੋਰੀਡਾ ਦੇ ਔਰਲੈਂਡੋ 'ਚ ਹੋਇਆ ਅੱਤਵਾਦੀ ਹਮਲਾ ਘਰ ਵਿੱਚ ਹੀ ਪੈਦਾ ਹੋਏ ਅੱਤਵਾਦ ਵਰਗੇ ਹਮਲੇ ਦੀ ਉਦਾਹਰਨ ਹੈ। ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਨਾਈਟ ਕਲੱਬ 'ਚ ਹੋਈ ਗੋਲੀਬਾਰੀ ਦੀ ਘਟਨਾ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਹੈ ਜਾਂ ਫਿਰ ਹਮਲਾਵਰ ਉਮਰ ਮਤੀਨ ਨੂੰ ਕਿਸੇ ਨੇ ਬਾਹਰੋਂ ਹੁਕਮ ਦਿੱਤਾ ਸੀ। ਉਹਨਾਂ ਕਿਹਾ ਕਿ ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਗੇ ਨਾਈਟ ਕਲੱਬ ਤੇ ਹੋਏ ਹਮਲੇ ਦੀ ਜਾਂਚ ਅੱਤਵਾਦੀ ਹਮਲੇ ਦੇ ਪੱਖ ਤੋਂ ਹੀ ਕੀਤੀ ਜਾ ਰਹੀ ਹੈ। ਅਧਿਆਤਮਕ ਨੇਤਾ ਦਲਾਈ ਲਾਮਾ ਨੇ ਅਮਰੀਕਾ 'ਚ ਔਰਲੈਂਡੋ ਅੱਤਵਾਦੀ ਹਮਲੇ ਨੂੰ ਬਹੁਤ ਗੰਭੀਰ ਘਟਨਾ ਦੱਸਦੇ ਹੋਏ ਕਿਹਾ ਕਿ ਸਾਰੇ ਮੁਸਲਮਾਨਾਂ ਨੂੰ ਅੱਤਵਾਦੀਆਂ ਦੇ ਰੂਪ ਵਿੱਚ ਵੇਖਣਾ ਗਲਤ ਹੈ। ਔਰਲੈਂਡੋ 'ਚ ਹੋਏ ਅੱਤਵਾਦੀ ਹਮਲੇ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਚੋਣ 'ਚ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਾਲਡ ਟਰੰਪ ਨੇ ਇੱਕ ਵਾਰ ਫਿਰ ਤੋਂ ਅਮਰੀਕਾ 'ਚ ਮੁਸਲਮਾਨਾਂ ਦੀ ਦਖਲ ਤੇ ਰੋਕ ਲਗਾਉਣ ਦੀ ਮੰਗ ਕੀਤੀ ਸੀ। ਇਸ ਤੇ ਦਲਾਈ ਲਾਮਾ ਨੇ ਕਿਹਾ ਕਿ ਅਰਬਪਤੀ ਵਪਾਰੀ ਟਰੰਪ ਦਾ ਆਪਣਾ ਵਿਚਾਰ ਸੀ। ਫਿਲੀਪੀਨਜ਼ 'ਚ ਅਬੂ ਸੈਫ ਨਾਮੀ ਅੱਤਵਾਦੀ ਸੰਗਠਨ ਵੱਲੋਂ ਬੰਦੀ ਬਣਾਏ ਗਏ ਕੈਨੇਡੀਅਨ ਰਾਬਰਟ ਹਾਲ ਦੀ ਹੱਤਿਆ ਕਰ ਦਿੱਤੀ ਗਈ ਹੈ। ਇਸ ਬਾਰੇ ਫਿਲੀਪੀਨਜ਼ ਸਰਕਾਰ ਵੱਲੋਂ ਪੁਸ਼ਟੀ ਕੀਤੀ ਗਈ ਹੈ। ਅਲਕਾਇਦਾ ਨਾਲ ਸੰਬੰਧਿਤ ਇਸ ਅੱਤਵਾਦੀ ਸੰਗਠਨ ਨੇ ਕੈਨੇਡਾ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜੇਕਰ ਉਹਨਾਂ ਨੂੰ 8 ਮਿਲੀਅਨ ਡਾਲਰ ਦੀ ਫਿਰੌਤੀ ਨਾ ਦਿੱਤੀ ਗਈ ਤਾਂ ਸੋਮਵਾਰ ਨੂੰ ਰਾਬਰਟ ਨੂੰ ਮਾਰ ਮੁਕਾਉਣਗੇ। ਇਸ ਬਾਰੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਰਾਬਰਟ ਦੀ ਹੱਤਿਆ ਦਾ ਜ਼ਿੰਮੇਵਾਰ ਅਬੂ ਸੈਫ ਹੀ ਹੈ। ਉਹਨਾਂ ਕਿਹਾ ਕਿ ਕੈਨੇਡਾ ਅੱਤਵਾਦੀਆਂ ਨੂੰ ਫਿਰੌਤੀ ਰਕਮ ਨਾ ਦੇਣ ਦੀ ਆਪਣੀ ਨੀਤੀ ਤੇ ਪੂਰੀ ਤਰ੍ਹਾਂ ਕਾਇਮ ਹੈ। ਟਰੂਡੋ ਨੇ ਮ੍ਰਿਤਕ ਦੇ ਪਰਿਵਾਰ ਨਾਲ ਹਮਦਰਦੀ ਵੀ ਜਤਾਈ। ਮਲੇਸ਼ੀਆ ਵਿੱਚ ਸ਼ਰਈ ਕਾਨੂੰਨ ਮੁਤਾਬਕ ਸ਼ੁਰੂ ਹੋਈ ਪਹਿਲੀ ਇਸਲਾਮਿਕ ਏਅਰਲਾਈਨ ਬੰਦ ਹੋ ਗਈ ਹੈ। ਏਅਰਲਾਈਨਜ਼ ਨੂੰ ਇੱਕ ਭਾਰਤੀ ਜੋੜੀ ਨੇ ਸ਼ੁਰੂ ਕੀਤਾ ਸੀ। ਹਵਾਬਾਜ਼ੀ ਕਮਿਸ਼ਨ ਨੇ ਰਿਆਨੀ ਏਅਰਲਾਈਨਜ਼ ਦਾ ਲਾਇਸੈਂਸ ਰੱਦ ਕਰ ਦਿੱਤਾ ਹੈ। ਕਮਿਸ਼ਨ ਨੇ ਕਿਹਾ ਕਿ ਵਪਾਰਕ ਏਅਰਲਾਈਨ 'ਚ ਵਿੱਤੀ ਅਤੇ ਪ੍ਰਬੰਧਨ ਸਮਰੱਥਾ ਦੀ ਕਮੀ ਹੈ। ਇਸ ਏਅਰਲਾਈਨਜ਼ ਨੇ ਪਿਛਲੇ ਸਾਲ ਦਸੰਬਰ ਤੋਂ ਸੇਵਾਵਾਂ ਸ਼ੁਰੂ ਕੀਤੀਆਂ ਸਨ। ਮੈਲਬੌਰਨ ਦੇ ਟੋਨੇਟ ਇਲਾਕੇ 'ਚ ਕੁਝ ਅਫਰੀਕਨ ਸਿਰਫਿਰਿਆਂ ਵੱਲੋਂ ਪੰਜ ਭਾਰਤੀ ਬੱਚਿਆਂ ਤੇ ਅਚਾਨਕ ਹਮਲਾ ਕਰ ਦਿੱਤਾ ਗਿਆ। ਪੀੜਤ ਬੱਚਿਆਂ ਮੁਤਾਬਕ ਜਦੋਂ ਗਰਾਊਂਡ ਵਿੱਚ ਖੇਡਣ ਦੇ ਬਾਅਦ ਆਰਾਮ ਕਰ ਰਹੇ ਸਨ ਤਾਂ ਅਚਾਨਕ 15 ਦੇ ਕਰੀਬ ਅਫਰੀਕਨਾਂ ਨੇ ਭਾਰਤੀ ਬੱਚਿਆਂ ਨੂੰ ਨਸਲੀ ਟਿੱਪਣੀਆਂ ਕਰਦਿਆਂ ਸੋਟਿਆਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਮਸ਼ਹੂਰ ਪੌਪ ਗਾਇਕਾ ਮੈਡੋਨਾ ਦੇ ਭਰਾ ਕਲਾਕਾਰ ਕ੍ਰਿਸਟੋਫਰ ਸਿਕੋਨ ਨੇ ਆਪਣੇ ਬੁਆਏਫ੍ਰੈਂਡ ਰੇ ਟੇਕਰ ਦੇ ਨਾਲ ਵਿਆਹ ਕਰਵਾ ਲਿਆ ਹੈ। ਰੇ ਇੱਕ ਬ੍ਰਿਟਿਸ਼ ਹੇਅਰ ਡਰੈਸਰ ਹਨ। ਹੈਲੋ ਮੈਗਜ਼ੀਨ ਮੁਤਾਬਕ ਮੈਡੋਨਾ ਦੇ ਭਰਾ ਨੇ ਸੋਸ਼ਲ ਨੈਟਵਰਕਿੰਗ ਸਾਈਟ ਤੇ ਆਪਣੇ ਪ੍ਰਸ਼ੰਸਕਾਂ ਨਾਲ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ।
ਪਾਕਿਸਤਾਨ ਨੇ ਦਾਅਵਾ ਕੀਤਾ ਹੈ ਕਿ ਜੇਕਰ ਪਰਮਾਣੂ ਸਪਲਾਈਕਰਤਾ ਸਮੂਹ ਵਿੱਚ NPT ਤੇ ਦਸਤਖਤ ਨਾ ਕਰਨ ਵਾਲੇ ਰਾਸ਼ਟਰਾਂ ਨੂੰ ਮੈਂਬਰਸ਼ਿਪ ਦੇਣ ਲਈ ਸਮਾਨ ਪਾਤਰਤਾ ਤੇ ਸਹਿਮਤੀ ਬਣਦੀ ਹੈ, ਤਾਂ ਉਸ ਦੀ ਭਰੋਸੇਯੋਗਤਾ ਭਾਰਤ ਨਾਲੋਂ ਜ਼ਿਆਦਾ ਮਜ਼ਬੂਤ ਹੋਵੇਗੀ। ਪਾਕਿਸਤਾਨ ਦੇ ਸਲਾਹਕਾਰ ਸਰਤਾਜ ਅਜ਼ੀਜ਼ ਨੇ ਕਿਹਾ ਕਿ ਪਾਕਿਸਤਾਨ ਨੇ ਉਹਨਾਂ ਦੇਸ਼ਾਂ ਲਈ ਪਾਤਰਤਾ ਆਧਾਰਿਤ ਰੁਖ ਨੂੰ ਲੈ ਕੇ ਕਈ ਰਾਸ਼ਟਰਾਂ ਨਾਲ ਕੂਟਨੀਤਿਕ ਰੂਪ ਨਾਲ ਸੰਪਰਕ ਕੀਤਾ ਹੈ। ਇਰਾਕ ਦੇ ਰਮਾਦੀ ਸ਼ਹਿਰ 'ਚ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦੇ ਲੜਾਕਿਆਂ ਦੇ ਇੱਕ ਆਤਮਘਾਤੀ ਹਮਲੇ 'ਚ ਇਰਾਕੀ ਸੁਰੱਖਿਆ ਬਲ ਦੇ ਘੱਟੋ-ਘੱਟ 5 ਮੈਂਬਰ ਮਾਰੇ ਗਏ। ਫੌਜ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਰਾਕੀ ਫੌਜ ਨੇ ਇਸ ਸਾਲ ਦੀ ਸ਼ੁਰੂਆਤ 'ਚ ਅਨਬਰ ਸੂਬੇ ਦੀ ਰਾਜਧਾਨੀ ਰਮਾਦੀ ਤੇ ਮੁੜ ਕੰਟਰੋਲ ਸਥਾਪਿਤ ਕੀਤਾ ਸੀ ਅਤੇ ਹਾਲ ਦੇ ਹਫ਼ਤਿਆਂ 'ਚ ਸੂਬੇ ਦੇ ਦੂਜੇ ਸ਼ਹਿਰ ਫਲੂਜਾ ਤੇ ਦੁਬਾਰਾ ਕੰਟਰੋਲ ਕਰਨ ਲਈ IS ਦੇ ਜਿਹਾਦੀਆਂ ਨਾਲ ਲੜ ਰਹੀ ਸੀ। ਬੰਗਲਾਦੇਸ਼ ਵਿੱਚ 119 ਸ਼ੱਕੀ ਅੱਤਵਾਦੀਆਂ ਸਮੇਤ 8500 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਸਲਿਮ ਬਹੁਗਿਣਤੀ ਦੇਸ਼ 'ਚ ਘੱਟ ਗਿਣਤੀਆਂ ਤੇ ਧਰਮ ਨਿਰਪੱਖ ਲੇਖਕਾਂ ਖਿਲਾਫ ਲੜੀਵਾਰ ਘਾਤਕ ਹਮਲਿਆਂ ਨੂੰ ਰੋਕਣ ਲਈ ਪੁਲਿਸ ਨੇ ਦੇਸ਼ ਵਿਆਪੀ ਕਾਰਵਾਈ ਕਰਦਿਆਂ ਗ੍ਰਿਫਤਾਰੀਆਂ ਕੀਤੀਆਂ ਨੇ। ਢਾਕਾ ਪੁਲਿਸ ਹੈੱਡਕੁਆਰਟਰ ਦੇ ਬੁਲਾਰੇ AKM Kamrul Ahsan ਨੇ ਇਹ ਜਾਣਕਾਰੀ ਦਿੱਤੀ।